ਸਾਰੇ ਲੋਕ ਜਿਹੜੇ ਕਹਿ ਰਹੇ ਸੀ ਹੁਣ ਤੱਕ ਹਰ ਇੱਕ ਵੀਡੀਓਜ਼ ਉਹਨਾਂ ਦੇ ਨੀਚੇ ਕਮੈਂਟ ਆਉਂਦੇ ਸੀਗੇ ਕਿ ਜੇ ਅਸੀਂ ਤੁਹਾਨੂੰ ਮਿਲਣਾ ਹੋਵੇ ਤਾਂ ਅਸੀਂ ਤੁਹਾਨੂੰ ਕਿਵੇਂ ਮਿਲ ਸਕਦੇ ਹਾਂ। ਤੇ ਜਦੋਂ ਹੀ ਅਮਰ ਦਾ ਵਿਆਹ ਸੀਗਾ ਤੇ ਬਹੁਤ ਸਾਰੇ ਲੋਕ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਸਾਨੂੰ ਵਿਆਹ ਦੇ ਵਿੱਚ ਨਹੀਂ ਬੁਲਾਇਆ, ਜਾਂ ਜਦੋਂ ਕੋਈ ਉਹਨਾਂ ਦੇ ਪਾਰਟੀ ਰਿਸੈਪਸ਼ਨ ਹੁੰਦੀ ਸੀ ਤਾਂ ਉਦੋਂ ਲੋਕ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਸਾਨੂੰ ਵਿਆਹ ਦੇ ਵਿਆਹ ਦੇ ਵਿੱਚ ਜਾਂ ਕਿਸੇ ਪਾਰਟੀ ਰਿਸੈਪਸ਼ਨ ਦੇ ਵਿੱਚ ਕਿਉਂ ਨਹੀਂ ਬੁਲਾਉਂਦੇ। ਹੁਣ ਉਹਨਾਂ ਦੇ ਸਬਸਕ੍ਰਾਈਬਰਾਂ ਲਈ ਇੱਕ ਸੁਨਹਿਰੀ ਮੌਕਾ ਵਾ। ਜੇਕਰ ਤੁਸੀਂ ਉਹਨਾਂ ਦੀ ਫੈਮਿਲੀ ਨੂੰ ਮਿਲਣਾ ਚਾਹੁੰਦੇ ਆ, ਉਹਨਾਂ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਹੋ, ਜੀ ਹਾਂ, ਵੀਹ ਅਗਸਤ ਨੂੰ ਉਹਨਾਂ ਨੇ ਤੀਆਂ ਤੀਜ ਦੀਆਂ ਉਹਨਾਂ ਨੇ ਰੱਖੀਆਂ ਹੋਈਆਂ ਲੁਧਿਆਣੇ ਦੇ ਵਿੱਚ ਇੱਕ ਰਿਜ਼ੋਰਟ ਦੇ ਵਿੱਚ ਰੱਖੀਆਂ ਹੋਈਆਂ ਵਾ, ਜਿੱਥੇ ਵੀਹ ਅਗਸਤ ਨੂੰ ਧੂਮਾਂ ਪਾਈਆਂ ਜਾਣਗੀਆਂ ਤੇ ਪਾਰਟੀਸਪੇਟ ਵੀ ਕੀਤੇ ਜਾਣਗੇ। ਤੇ ਹਰ ਇੱਕ ਔਰਤ, ਹਰ ਇੱਕ ਕੁੜੀ ਨੂੰ ਜਿਸ ਦੇ ਮਨ ਵਿੱਚ ਹੈਗਾ ਕਿ ਅਸੀਂ ਵੀ ਪਾਰਟੀਸਪੇਟ ਕਰਨਾ ਵਾ, ਤੇ ਉਸ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਜਾਊਗਾ ਜੀ। ਉਹਨਾਂ ਨੇ ਦੱਸਿਆ ਕਿ ਅੱਠ ਸੌ ਰੁਪਏ ਪਰ ਪਰਸਨ ਟਿਕਟ ਹੈ। ਜੇਕਰ ਹਸਬੈਂਡ ਵਾਈਫ ਨੇ ਆਉਣਾ ਵਾ ਤੇ ਉਹਨਾਂ ਦਾ ਸੋਲਾਂ ਸੌ ਰੁਪਏ ਵਾ, ਤੇ ਸੱਤ ਸਾਲ ਤੋਂ ਘੱਟ ਵਾਲੇ ਬੱਚੇ ਦੀ ਟਿਕਟ ਨਹੀਂ ਲੱਗੀ ਜਾਊਗੀ ਤੇ ਉਸ ਤੋਂ ਉੱਪਰ ਵਾਲਿਆਂ ਦੀ ਲੱਗੀ ਜਾਏਗੀ। ਤੇ ਫੂਡ ਵੀ ਵਿੱਚ ਹੋਊਗਾ, ਯਾਨੀ ਕਿ ਖਾਣ ਪੀਣ ਦਾ ਵੀ ਵਿੱਚ ਦਿੱਤਾ ਜਾਊਗਾ। ਜੇਕਰ ਤੁਸੀਂ ਵੀ ਪਾਰਟੀਸਪੇਟ ਕਰਨਾ ਚਾਹੁੰਦੇ ਹੋ, ਹਰ ਇੱਕ ਇਹ ਖੁੱਲ੍ਹਾ ਸੱਦਾ ਵਾ, ਕੋਈ ਵੀ ਜਾ ਸਕਦਾ ਉੱਥੇ ਤੀਆਂ ਤੀਜ ਦੀਆਂ ਤੇ, ਠੀਕ ਹੈ ਜੀ। ਤੇ ਉਸ ਦਿਨ ਮਿੰਦੋ ਭੈਣ ਦਾ ਬਰਥਡੇ ਵੀ ਆ ਤੇ ਸਾਰਿਆਂ ਦੇ ਨਾਲ ਸੈਲੀਬ੍ਰੇਟ ਕੀਤਾ ਜਾਊਗਾ। ਹੁਣ ਉਹਨਾਂ ਨੇ ਖੁੱਲ੍ਹਾ ਸੱਦਾ ਦੇ ਦਿੱਤਾ ਵਾ, ਜੇ ਕਿਸੇ ਨੇ ਵੀ ਸਾਨੂੰ ਮਿਲਣਾ, ਸਾਨੂੰ ਕਰਨਾ ਤਾਂ ਤੁਸੀਂ ਆ ਕੇ ਸਾਡੇ ਨਾਲ ਮਿਲ ਸਕਦੇ ਹੋ, ਤੀਆਂ ਤੀਜ ਦੀਆਂ ਇੰਜੋਏ ਵੀ ਕਰ ਸਕਦੇ ਹੋ ਤੇ ਪਾਰਟੀਸਪੇਟ ਵੀ ਤੁਸੀਂ ਕਰ ਸਕਦੇ ਹੋ।